ਸਾਨੂੰ ਕੀ ਪੜ੍ਹਾਈ ਗਏ ਨੇ ਜੀ ਸਰਕਾਰੀ ਸਕੂਲਾਂ 'ਚ? ਧੋਬੀ ਕੱਪੜੇ ਧੋਂਦਾ ਹੈ, ਉਹ ਐਂ ਜੇ ਹੁੰਦਾ ਸੀ, ਐਂ ਧੋਂਦਾ ਸੀ। ਹੁਣ ਧੋਬੀ ਕੱਪੜੇ ਧੋ ਚੁੱਕਾ ਹੈ, ਠੀਕ ਹੈ ਜੀ। ਲੱਕੜਹਾਰੇ ਨੂੰ ਇੱਕ ਸੋਨੇ ਦਾ ਕੁਲਹਾੜਾ ਮਿਲਿਆ, ਉਹਨੇ ਕਿਹਾ ਮੇਰਾ ਨਹੀਂ ਹੈਗਾ। ਫਿਰ ਉਹ ਚਾਂਦੀ ਦਾ ਲੈ ਆਇਆ ਲੱਕੜਹਾਰਾ। ਚੋਰ ਨੇ ਚੋਰੀ ਕੀਤੀ ਹੈ, ਸਾਨੂੰ ਲੱਕੜਹਾਰੇ ਧੋਬੀਆਂ ਚੋਰਾਂ 'ਚ ਹੀ ਰੱਖਿਆ ਜੀ। ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਆ ਪਹਾੜਾਂ ਵਾਲੇ, ਉਹਨਾਂ 'ਚ ਕਿਉਂ ਨਹੀਂ ਹੈਗੇ ਧੋਬੀ ਇਹ? ਉਹਨਾਂ 'ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ? ਉਹਨਾਂ 'ਚ ਫੀਸ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਉਹਨਾਂ 'ਚ ਜੁਰਮਾਨਾ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਕਿਉਂਕਿ ਉਹ ਤਾਂ ਫੀਸਾਂ ਪਹਿਲਾਂ ਹੀ ਭਰਾ ਲੈਂਦੇ ਨੇ, ਉੱਥੇ ਮਾਫੀ ਹੁੰਦੀ ਨਹੀਂ। ਜੁਰਮਾਨਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬੱਚੇ ਦੇ ਘਰੇ ਫੋਨ ਜਾਂਦਾ, ਭਾਈ ਅੱਜ ਆਇਆ ਨਹੀਂ। ਜੁਰਮਾਨਾ ਤਾਂ ਨਾ ਆਉਣ ਤੇ ਹੀ ਹੁੰਦਾ ਨਾ, ਹੋਰ ਕੀ ਹੁੰਦਾ?